ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਣੇ Doraha ਸ਼ਹਿਰ ਦੇ ਵਿੱਚ ਓਪਨ ਹੋਣ ਜਾ ਰਿਹਾ ਜੀ ਬਹੁਤ ਹੀ ਘੈਂਟ ਅਮਿਊਜ਼ਮੈਂਟ ਪਾਰਕ, ਜਿਹਦਾ ਕਿ ਨਾਮ ਹੈ Ludhiana Fun Kingdom। ਜੋ ਜੋ ਐਕਟੀਵਿਟੀਜ਼ ਆਪਾਂ ਪਹਾੜਾਂ ਦੇ ਵਿੱਚ ਕਰਨ ਜਾਂਦੇ ਹਾਂ, ਉਹ ਹੁਣ ਆਪਾਂ ਸਾਰੀਆਂ ਐਕਟੀਵਿਟੀਜ਼ ਇੱਥੇ ਕਰ ਸਕਦੇ ਹਾਂ। ਤੇ ਆਓ ਹੁਣ ਆਪਾਂ ਅੰਦਰ ਚੱਲਦੇ ਹਾਂ ਇਸ Ludhiana Fun Kingdom Park ਦੇ ਤੇ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਹਾਂ ਕੀ ਕੀ ਦੇਖਣ ਯੋਗ ਹੈ। ਸਭ ਤੋਂ ਪਹਿਲਾਂ ਜੀ ਐਂਟਰ ਕਰਦੀ ਸਾਰ ਹੀ ਇਸ ਪਾਰਕ ਦੇ ਵਿੱਚ ਆਉਂਦੀ ਹੈ ਜੀ ਰੋਪ ਕਲਾਈਂਬਿੰਗ। ਇਸ ਐਕਟੀਵਿਟੀਜ਼ ਨੂੰ ਸਾਰੇ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਕਰ ਸਕਦੇ ਨੇ। ਫਿਰ ਆਉਂਦੀ ਹੈ ਜੀ ਇੱਥੇ ਰੋਲਰ ਕੋਸਟਰ ਰਾਈਡ, ਜਿਹੜੀ ਕਿ ਬਹੁਤ ਵੱਡੀ ਰੋਲਰ ਕੋਸਟਰ ਰਾਈਡ ਬਣੀ ਹੋਈ ਆ। ਫਿਰ ਆ ਜਾਂਦੀਆਂ ਨੇ ਮਾਊਂਟੇਨ ਐਕਟੀਵਿਟੀਜ਼, ਜਿਵੇਂ zip lining, shikara ride, zip line, roller coaster, wall climbing। ਫਿਰ ਇੱਥੇ ਬਣਿਆ ਹੋਇਆ ਜੀ 360 ਡਿਗਰੀ ਸਾਈਕਲ। ਤੇ ਉਸ ਤੋਂ ਬਾਅਦ ਜੀ ਬਹੁਤ ਹੀ ਵੱਡਾ ਪਾਰਕ ਆ, ਜਿੱਥੇ ਤੁਸੀਂ ਆਪਣੀ ਫੈਮਿਲੀ ਨਾਲ ਬਹਿ ਕੇ ਪਿਕਨਿਕ ਇੰਜੋਏ ਕਰ ਸਕਦੇ ਹੋ। ਹੋਰ ਤਾਂ ਹੋਰ ਜੀ, ਇੱਥੇ ਸਕਾਈਵੇ ਟ੍ਰੇਨ ਵੀ ਅਵੇਲੇਬਲ ਆ, ਜਿਹੜੀ ਕਿ ਤੁਹਾਨੂੰ ਸਾਰੇ ਪਾਰਕ ਦਾ ਗੇੜਾ ਕਢਵਾਊਗੀ ਤੇ ਬੱਚਿਆਂ ਲਈ ਬਹੁਤ ਹੀ ਇੰਜੋਇਮੈਂਟ ਵਾਲੀ ਟ੍ਰੇਨ ਆ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ, ਇੱਥੇ ਨਹਿਰ ਦੇ ਕਿਨਾਰੇ Boat Riding ਵੀ ਸਟਾਰਟ ਹੋ ਗਈ ਹੈ ਤੇ ਉਹਦੀ ਸਾਰੀ ਟੈਸਟਿੰਗ ਵੀ ਹੋ ਗਈ ਹੈ। ਏਸੀ ਕਰੂਜ਼ ਵੀ ਅਵੇਲੇਬਲ ਆ, ਜਿਹੜੀ ਕਿ ਤੁਹਾਨੂੰ ਸਾਰੀ ਨਹਿਰ ਦਾ ਗੇੜਾ ਕਢਵਾਊਗੀ। ਤੇ ਗੱਲ ਕਰਦੇ ਹਾਂ ਹੁਣ ਇਸ ਪਾਰਕ ਦੇ ਲੋਕੇਸ਼ਨ ਦੀ। ਜਦੋਂ ਆਪਾਂ ਲੁਧਿਆਣੇ ਸ਼ਹਿਰ ਤੋਂ Doraha ਸ਼ਹਿਰ ਨੂੰ ਆਉਂਦੇ ਹਾਂ ਤਾਂ ਰਸਤੇ ਵਿੱਚ ਗੁਰਥਲੀ ਪੁਲ ਆਉਂਦਾ Doraha, ਜਿੱਥੇ ਕਿ ਤਿੰਨ ਨਹਿਰਾਂ ਡਿਵਾਈਡ ਹੁੰਦੀਆਂ ਨੇ ਤੇ ਉਸ ਨਹਿਰ ਦੇ ਕਿਨਾਰੇ ਇਹ ਪਾਰਕ ਬਣਿਆ ਹੋਇਆ। ਤੇ ਤੁਸੀਂ ਵੀ ਵੱਧ ਤੋਂ ਵੱਧ ਆਪਣੀ ਫੈਮਿਲੀ ਦੇ ਨਾਲ ਪਹੁੰਚੋ ਤੇ ਇੱਥੇ ਆ ਕੇ ਇੰਜੋਏ ਕਰਿਓ। ਹਫ਼ਤੇ ਤੱਕ ਖੁੱਲ੍ਹ ਜਾਣਾ ਜੀ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਫੋਲੋ ਜ਼ਰੂਰ ਕਰ ਲਿਓ ਜੀ। Bye bye, take care.